ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਬਠਿੰਡਾ ਪੁਲਿਸ ਨੇ ਲੁਟੇਰਿਆਂ ਦੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਪਿਛਲੇ ਦੋ ਹਫ਼ਤਿਆਂ ਤੋਂ ਲਗਾਤਾਰ ਪੈਟਰੋਲ ਪੰਪਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ ਅਤੇ ਇਸ ਗਰੋਹ ਦੇ ਇੱਕ ਕਾਰ, ਗੈਰ ਕਾਨੂੰਨੀ ਹਥਿਆਰ ਅਤੇ ਕਾਰਤੂਸ ਬਰਾਮਦ ਕੀਤੇ ਗਏ ਹਨ। ਜਾਣਕਾਰੀ ਦਿੰਦਿਆਂ ਡੀਐਸਪੀ ਖੁਸ਼ਪ੍ਰੀਤ ਸਿੰਘ ਨੇ ਦੱਸਿਆ ਕਿ ਪਿਛਲੇ ਦੋ ਹਫ਼ਤਿਆਂ ਤੋਂ ਲੁਟੇਰਿਆਂ ਨੇ ਇਸ ਗਰੋਹ ਨੇ ਰਾਸ਼ਟਰੀ ਰਾਜਮਾਰਗਾਂ ਦੇ Bansal petrol pump, Jio petrol pump ਨੂੰ ਨਿਸ਼ਾਨਾ ਬਣਾਇਆ ਸੀ ਅਤੇ ਦੋਵੇਂ ਪੰਪਾਂ ਨੂੰ ਪੁਸ ਪੈਸੇ ਲੁੱਟ ਕੇ ਲੈ ਗਏ। ਇਹਨਾਂ ਘਟਨਾਵਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਲੁਟੇਰਿਆਂ ਗਰੋਹ ਦੀ ਲਗਾਤਾਰ ਭਾਲ ਕਰ ਰਹੇ ਸਨ। ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਜਾਂਚ ਕੀਤੀ ਤਾਂ ਜਾਂਚ ਕੀਤੀ ਜਾ ਰਹੀ ਸੀ। ਕੱਲ੍ਹ ਜਦੋਂ ਪੁਲਿਸ ਨੇ ਇਸ ਚਾਰ ਮੈਂਬਰੀ ਗਰੋਹ ਦਾ ਪਿੱਛਾ ਕਰ ਰਹੀ ਸੀ ਤਾਂ ਉਹਨਾਂ ਦੀ ਇੱਕ ਕਾਰ ਇੱਕ ਖੰਭੇ ਨਾਲ ਟਕਰਾ ਗਈ। ਦੋਸ਼ੀ ਹਰਮਨਪ੍ਰੀਤ ਸਿੰਘ ਨੂੰ ਮੌਕੇ ਤੋਂ ਹੀ ਭੱਜਣ 'ਚ ਕੋਸ਼ਿਸ਼ ਕੀਤੀ, ਜਿਸ ਕਾਰਨ ਉਹ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਦੇ ਹਸਪਤਾਲ ਦਾਖਲ ਕਰਵਾਇਆ ਗਿਆ। ਤਿੰਨ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਦੋਂ ਖਿਲਾਫ ਕੇਸ ਦਰਜ ਹਨ, ਜਦੋਂ ਕਿ ਬਾਕੀ ਤਿੰਨ ਮੁਲਜ਼ਮਾਂ ਖਿਲਾਫ ਵੀ ਕੋਈ ਕੇਸ ਦਰਜ ਹਾਲੇ ਨਹੀਂ ਹਨ। ਉਹਨਾਂ ਦੇ ਕੋਈ ਲੁਟੇਰਿਆਂ ਦਾ ਗਰੁੱਪ ਵਿੱਚ ਕੀਤਾ ਜਾ ਰਹੀ ਹੈ ਅਤੇ ਜੋ ਬਣਦਾ ਹੋਰ ਖੁਲਾਸੇ ਕੀਤੇ ਜਾਣਗੇ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹਨ, ਜਿਨ੍ਹਾਂ ਵਿੱਚੋਂ ਤਿੰਨ ਦੋਸ਼ੀਆਂ ਨੂੰ ਫੜਿਆ ਗਿਆ ਤੇ ਇੱਕ ਦੋਸ਼ੀ ਹਾਲੇ ਜ਼ਖਮੀ ਦੱਸਿਆ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਡੇ ਸਾਹਮਣੇ ਹਨ, ਜੋ ਫੜੇ ਗਏ ਅਸਲੇ ਰੌਂਦ ਅਤੇ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜੋ ਪੁਲਿਸ ਵੱਲੋਂ ਇੱਕ ਡੱਬੇ ਵਿੱਚ ਬੰਦ ਕੀਤੇ ਗਏ ਹਨ। ਇਹ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇਸ ਸੰਬੰਧੀ ਡੀਐਸਪੀ ਵੱਲੋਂ ਇਸ ਕੰਮ ਸੰਬੰਧੀ ਕਾਨਫਰੰਸ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਟੂ ਅਤੇ ਮੇਰੇ ਵੱਲੋਂ ਕੱਲ ਚੈਕਿੰਗ ਕੀਤੀ ਗਈ ਸੀ ਸਵੇਰੇ। ਜੋ ਵੀ, ਕਿਉਂਕਿ ਉਹ ਕੌਨਫੀਡੈਂਸ਼ੀਅਲ ਹੁੰਦੀ ਹੈ, ਇਹਦੇ ਬਾਰੇ ਤੁਹਾਨੂੰ ਨਹੀਂ ਦੱਸਿਆ ਜਾ ਸਕਦਾ। ਕੁਝ ਬਰਾਮਦਗੀਆਂ ਹੋਈਆਂ ਨੇ, ਕੁਝ ਉਹਨਾਂ ਨੇ ਜਿਹੜੇ ਪੱਤੀਆਂ ਹੁੰਦੀਆਂ ਜਾਂ ਕੁਝ ਜਿਹੜੇ ਇੰਪਰੋਵਾਈਜ਼ਡ ਜਿਹੜੇ ਹਥਿਆਰ ਨੇ, ਇਹੋ ਜਿਹੇ ਕੁਝ ਉਹਨਾਂ ਨੇ ਕੁਝ ਕੁਝ ਬਣਾਏ ਹੋਏ ਸੀ, ਤਾਂ ਉਹ ਕੁਝ ਅਸੀਂ ਬਰਾਮਦ ਕੀਤੇ ਆ ਤੇ ਉਹਦੀ ਚੈਕਿੰਗ ਕੱਲ ਹੋਈ।
ਉਹ 'ਚ ਕੋਈ ਐਫ ਆਈ ਆਰ ਲੌਂਚ ਕੀਤੀ ਗਈ ਹੈ ਜਾਂ ਨਹੀਂ?
ਨਹੀਂ, ਉਹ ਛੋਟੇ ਹੀ ਆ, ਉਹਨਾਂ ਦਾ ਜੇਲ੍ਹ ਵਾਲਿਆਂ ਦਾ ਆਪਣਾ ਪ੍ਰੋਸੀਜਰ ਆ, ਉਹਨਾਂ ਨੂੰ ਅਸੀਂ ਹੈਂਡਓਵਰ ਕਰਤੇ ਸੀਗੇ। ਉਹਨਾਂ ਦਾ ਆਪਣਾ ਪ੍ਰੋਸੀਜਰ ਆ, ਉਹ ਅੱਗੇ ਅ, ਕਾਰਵਾਈ ਕਰਾਂਗੇ।
ਸਰ ਜੀ, ਜਿਹੜਾ ਹਥਿਆਰ ਹੈ ਇਹ ਲਾਇਸੈਂਸ ਹੈ ਜਾਂ ਕਿਸੇ ਦਾ ਕੁਝ ਇਸਤੇਮਾਲ ਹੈ?
ਨਹੀਂ ਜੀ, ਦੇਸੀ ਆ, ਦੇਖੋ ਦੇਸੀ ਵੈਪਨ ਹੈ ਤੁਹਾਡੇ ਸਾਹਮਣੇ।
ਸਰ, ਪੈਟਰੋਲ ਪੰਪ ਮਾਲਕਾਂ ਨੂੰ ਬੁਲਾ ਕੇ ਕੋਈ ਮੀਟਿੰਗ ਕੀਤੀ ਜਾ ਰਹੀ ਹੈ, ਸਿਕਿਉਰਿਟੀ ਰਿਵਿਊ ਵਗੈਰਾ?
ਸਿਕਿਉਰਿਟੀ ਰਿਵਿਊ ਅਸੀਂ ਕਰਾਂਗੇ ਤੇ ਅ, ਉਹਨਾਂ ਨੂੰ ਵੀ ਪ੍ਰੋਪਰ ਇਹਨਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਜੋ ਵੀ ਪ੍ਰੀਕਾਸ਼ਨਸ ਲੈਣੇ ਆ ਉਹਨਾਂ ਬਾਰੇ ਦੱਸਿਆ ਜਾਵੇਗਾ, ਕਿਉਂਕਿ ਹੁਣ ਵਾਰਦਾਤਾਂ ਕੁਝ ਹੋਈਆਂ ਨੇ ਤਾਂ ਇਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਾਉਣਾ ਜ਼ਰੂਰੀ ਹੈ।
ਇਹ ਚਾਰੇ ਆਪਸ ਚ ਦੋਸਤ ਨੇ ਜਾਂ ਕੋਈ ਇਹਨਾਂ ਦੇ ਰਿਲੇਸ਼ਨ ਨੇ ਆਪਸ ਚ?
ਹਾਂਜੀ, ਆਪਸ 'ਚ ਜਾਣਦੇ ਹੀ ਸੀਗੇ ਇਹ, ਕਿਉਂਕਿ ਦੋ ਵਾਰਦਾਤਾਂ ਇਹਨਾਂ ਨੇ ਇਕੱਠੀਆਂ ਅੰਜਾਮ ਦੇਤੀਆਂ। ਇਹ ਇਕੱਠੇ ਘੁੰਮਦੇ ਸੀ, ਇਕੱਠੇ ਹੀ ਅ, ਤੁਰਦੇ ਫਿਰਦੇ, ਆਪਸ ਦੇ ਵਿੱਚ ਇਹਨਾਂ ਦਾ ਪੂਰਾ ਤਾਲਮੇਲ ਸੀਗਾ।
ਇਸ ਨਾਲ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਅਸਲੇ ਨਾਲ?
ਤੇ ਜੀ ਫਿਲਹਾਲ ਅਸਲੇ ਦੀ ਵਾਰਦਾਤ ਕੋਈ ਸਾਹਮਣੇ ਨਹੀਂ ਆਈ ਹੈ। ਇਹਨਾਂ ਕੋਲ ਬਰਾਮਦਗੀ ਜ਼ਰੂਰ ਹੋਈ ਹੈ। ਫਿਲਹਾਲ ਜੋ ਵੀ ਕੁਝ ਇਨਵੈਸਟੀਗੇਸ਼ਨ ਵਿੱਚ ਆਏਗਾ ਉਹ ਅਸੀਂ ਦੱਸਾਂਗੇ।
ਸਰ, ਇਹ ਕਿੰਨੇ ਟਾਈਮ ਦੇ ਕਰ ਰਹੇ ਸੀ ਇਸ ਤਰ੍ਹਾਂ ਦੀ ਵਾਰਦਾਤ?
ਫਿਲਹਾਲ ਤਾਂ ਇਹ ਦੋ ਵਾਰਦਾਤਾਂ ਹੀ ਸਾਡੇ ਸਾਹਮਣੇ, ਦੋਨਾਂ ਤੇ ਐਫ ਆਈ ਆਰ ਦਰਜ ਹੈ। ਇੱਕ ਅਹ, ਠੀਕ ਹੈ ਜੀ, ਹਾਂਜੀ। ਜੀ, ਇੱਕ ਜਣਾ।
ਹਾਂਜੀ।
ਕਰੋ ਸ਼ੁਰੂ ਸਰ।
ਉਹ ਉਹ ਬਾਹਰ ਬੰਦ ਕਰ।
ਸਰ।
ਸਰ, ਕੀ ਮਾਮਲਾ ਹੈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ?
ਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿਉਂਕਿ ਅ, ਬੀਤੇ ਦਿਨਾਂ ਦੇ ਵਿੱਚ ਦੋ ਵਾਰਦਾਤਾਂ ਹੋਈਆਂ ਨੇ। ਇੱਕ ਪੰਜ ਤੇ ਛੇ ਦੀ ਦਰਮਿਆਨੀ ਰਾਤ, ਜਿੱਥੇ ਬਾਂਸਲ ਪੈਟਰੋਲ ਪੰਪ ਦੇ ਵਿੱਚੋਂ ਇੱਕ ਚਾਰ ਜਿਹੜੇ ਅਣਪਛਾਤੇ ਵਿਅਕਤੀਆਂ ਨੇ ਅ, ਲੁੱਟ ਕੀਤੀ ਸੀਗੀ। ਇਹਦੇ ਵਿੱਚ ਅਠਾਰਾਂ ਸੌ ਸੱਤਰ ਰੁਪਏ ਦੀ ਲੁੱਟ ਕੀਤੀ ਗਈ ਸੀ। ਇਸ ਤੋਂ ਬਾਅਦ ਫਿਰ ਸੋਲਾਂ ਤੇ ਸਤਾਰਾਂ ਦੀ ਦਰਮਿਆਨੀ ਰਾਤ ਜੀਓ ਪੈਟਰੋਲ ਪੰਪ ਜਿਹੜਾ ਡੱਬਵਾਲੀ ਰੋਡ ਦੇ ਉੱਤੇ ਆ, ਉਹਦੇ ਵਿੱਚ ਸਤਾਨਵੇਂ ਸੌ ਰੁਪਏ ਦੀ ਲੁੱਟ ਕੀਤੀ ਗਈ ਸੀ। ਤਾਂ ਇਹ ਮਤਲਬ ਜਦੋਂ ਅਸੀਂ ਤਫਤੀਸ਼ ਕੀਤੀ, ਜਾਂਚ ਵਿੱਚ ਸਾਨੂੰ ਅ, ਪਤਾ ਲੱਗਿਆ ਕਿ ਇੱਕੋ ਹੀ ਅ, ਇੱਕੋ ਹੀ ਗਿਰੋਹ ਦੇ ਮੈਂਬਰ ਹੈ। ਗਿਰੋਹ ਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ ਗਿਰੋਹ ਹੈ ਕਿਵੇਂ ਹੈ, ਬਟ ਇਹ ਜਿਹੜੇ ਵਿਅਕਤੀ ਸੀ, ਚਾਰ ਵਿਅਕਤੀ, ਇਹ ਇੱਕੋ ਹੀ ਅ, ਅ, ਇੱਕੋ ਹੀ ਵਾਰਦਾਤ, ਮਤਲਬ ਦੋਨਾਂ ਨੇ ਦੋਨੋਂ ਵਾਰਦਾਤਾਂ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਪਾਈਆਂ ਗਈਆਂ। ਤਾਂ ਇਹਨਾਂ ਨੂੰ ਫਿਰ ਫੋਲੋ ਅਪ ਕੀਤਾ ਗਿਆ, ਇਹਨਾਂ ਦੇ ਸੀਸੀਟੀਵੀ ਕੈਮਰਾਜ਼ ਕੈਮਰਾ ਦੀ ਟ੍ਰੇਲ ਚੈੱਕ ਕੀਤੀ ਗਈ ਤੇ ਇਹਨਾਂ ਨੂੰ ਅ, ਉੱਨੀ ਤਰੀਕ ਨੂੰ ਇਹਨਾਂ ਨੂੰ ਕੱਲ ਅਸੀਂ ਗ੍ਰਿਫਤਾਰ ਕੀਤਾ।
ਬਰਾਮਦਗੀ ਕੀ ਹੋਈ ਸਰ ਹੁਣ ਤੱਕ ਇਸ
ਇਸ ਕੇਸ ਵਿੱਚ ਇੱਕ ਜਿਹੜੀ ਉਹਨਾਂ ਨੇ ਵਾਰਦਾਤ ਵਿੱਚ ਜਿਹੜੀ ਕਾਰ ਵਰਤੀ ਹੈ, ਸੈਲਰੀਓ ਗੱਡੀ ਹੈ, ਉਹ ਉਹ ਬਰਾਮਦ ਹੋਈ ਹੈ। ਅ, ਇੱਕ ਪਿਸਟਲ ਬਰਾਮਦ ਹੋਇਆ ਤਿੰਨ ਸੌ ਪੰਦਰਾਂ ਬੋਰ ਦਾ ਅਤੇ ਪੰਜ ਜਿੰਦਾ ਕਾਰਤੂਸ ਬਰਾਮਦ ਹੋਏ ਆ।
ਇਹ ਸਭ ਕਿੰਨੇ ਬੰਦੇ ਸੀ ਜੀ?
ਇਹਦੀ ਚਾਰ ਬੰਦੇ ਨੇ। ਇੱਕ ਦਾ ਨਾਮ ਹਰਮਨਦੀਪ ਹੈ, ਇੱਕ ਲਵਪ੍ਰੀਤ ਹੈ, ਇੱਕ ਸੁਖਜੀਤ ਹੈ, ਇੱਕ ਮੋਹਿਤ ਹੈ ਜੀ।
ਸਰ, ਜਿਹੜੀ ਜ਼ਖਮੀ ਦਾ ਜ਼ਿਕਰ ਕੀਤਾ ਵੀ ਇਹ ਤੁਹਾਡੇ ਤੋਂ ਭੱਜ ਰਹੇ ਸੀ, ਉਸ ਦੌਰਾਨ ਉਹ ਹੋਇਆ ਜਾਂ ਪਿੱਛਾ ਕਰ ਰਹੇ?
ਹਾਂਜੀ, ਜਦੋਂ ਅਹ, ਇਹਨਾਂ ਨਾਲ ਇੱਕ ਸਕਫਲ ਹੋਈ, ਜਦੋਂ ਇਹ ਪੁਲਿਸ ਨੇ ਜਦੋਂ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਉੱਥੋਂ ਭੱਜਣ ਦੀ, ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਇਹਨਾਂ ਦੀ ਕਾਰ ਖੰਭੇ ਦੇ ਵਿੱਚ ਵੱਜੀ। ਤਾਂ ਉਸ ਦੌਰਾਨ ਇਸ ਜਿਹੜਾ ਹਰਮਨਦੀਪ ਹੈ, ਹਰਮਨਦੀਪ ਦੀ ਲੱਤ ਜਿਹੜੀ ਹੈ, ਲੱਤ ਵਿੱਚ ਚੋਟ ਆਈ ਹੈ ਤੇ ਉਹਨੂੰ ਹਸਪੀਟਲ ਵਿੱਚ ਜਮ੍ਹਾਂ ਕਰਾ ਕੇ, ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਵਾਇਆ ਜਾ ਰਿਹਾ।
ਡੀਐਸਪੀ ਸਾਹਿਬ, ਪਰਚੇ ਨੇ ਜੀ ਪਹਿਲਾਂ?
ਹਾਂਜੀ।
ਪਹਿਲਾਂ ਕਿੰਨੇ ਪਰਚੇ ਦਰਜ?
ਜਿਹੜਾ ਅਹ, ਹਰਮਨਦੀਪ ਹੈ, ਉਹਦੇ ਉੱਤੇ ਦੋ ਪਹਿਲਾਂ ਲੜਾਈ ਝਗੜੇ ਦੇ ਪਰਚੇ ਨੇ, ਦੋਨੋਂ ਬਠਿੰਡੇ ਜ਼ਿਲ੍ਹੇ ਦੇ ਹੀ ਨੇ। ਬਾਕੀ ਜਿਹੜੇ ਤਿੰਨ ਵਿਅਕਤੀ ਨੇ, ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਸਰ, ਜਾਂਚ 'ਚ ਕੁਝ ਪਤਾ ਹੈ ਵੀ ਇਹਨਾਂ ਨੂੰ ਕੋਈ ਪੰਪ ਤੇ ਲੱਗਿਆ ਹੋਇਆ ਮੁਲਾਜ਼ਮ ਤਾਂ ਕੋਈ ਪੰਪਾਂ ਨੂੰ ਟਾਰਗੇਟ ਕਰਦੇ ਆ?
ਦੇਖੋ ਜੀ, ਪੰਪ ਇੱਕ ਈਜ਼ੀ ਟਾਰਗੇਟ ਹੈ ਕਿਉਂਕਿ ਰਾਤ ਦੇ ਵੇਲੇ ਸਿਕਿਉਰਿਟੀ ਇੱਥੇ ਇੰਨੀ ਨਹੀਂ ਹੁੰਦੀ। ਇਹ ਇੱਕ ਈਜ਼ੀ ਟਾਰਗੇਟ ਹੈ। ਇਹਨਾਂ ਕੋਲ ਕੈਸ਼ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਹੈ, ਇਸ ਕਰਕੇ ਇਹਨਾਂ ਨੂੰ ਪੰਪ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ। ਤੇ ਲੁੱਟਾਂ ਖੋਹਾਂ ਬਾਰੇ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਨੇ, ਉਹ ਇਹ ਜ਼ੀਰੋ ਟੋਲਰੈਂਸ ਪਾਲਿਸੀ ਹੈ। ਤੇ ਅ, ਜਿਹੜੇ ਤਫਤੀਸ਼ ਦੇ ਵਿੱਚ ਫਿਲਹਾਲ ਅ, ਅੱਗੇ ਸਾਹਮਣੇ ਆਏਗਾ। ਫਿਲਹਾਲ ਇਹਨਾਂ ਅ, ਇਹ ਜਿਹੜੇ ਬੇਰੋਜ਼ਗਾਰ ਪਾਏ ਗਏ ਨੇ, ਇੱਕ ਜਣਾ ਇਹਨਾਂ ਦੇ ਵਿੱਚ ਉਹ ਟੈਕਸੀ ਡਰਾਈਵਰ ਹੈ ਜਿਹੜਾ ਮੋਹਿਤ ਹੈ, ਬਾਕੀ ਜਿਹੜੇ ਤਿੰਨੋਂ ਵਿਅਕਤੀ ਨੇ ਉਹ ਬੇਰੋਜ਼ਗਾਰ ਨੇ।
ਜਿਹੜੀ ਇਸੇ ਪੰਪ ਤੇ ਸਰ ਵਾਰ-ਵਾਰ ਲੁੱਟ ਹੋ ਰਹੀ ਹੈ, ਦੋ ਤਿੰਨ ਵਾਰ ਘਟਨਾ ਹੋ ਗਈ, ਲੱਗਦਾ ਨਹੀਂ ਉਹਨਾਂ ਨੂੰ ਸਿਕਿਉਰਿਟੀ ਆਪਦੀ ਟਾਈਟ ਕਰਨੀ ਚਾਹੀਦੀ?
ਜੀ ਦੇਖੋ, ਅ, ਪੁਲਿਸ ਤਾਂ ਮੁਸਤੈਦ ਹੈ ਹੀ। ਪੁਲਿਸ ਨੇ ਬਹੁਤ ਬੜੀ ਮਿਹਨਤ ਕਰਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ। ਬੜੇ ਪਿੰਡਾਂ ਦੇ ਅਸੀਂ ਸਰਵੇ ਕੀਤਾ, ਉਹਨਾਂ ਦੇ ਸੀਸੀਟੀਵੀ ਕੈਮਰਾ ਚੈੱਕ ਕੀਤੇ, ਬੜੀ ਇੰਟੈਲੀਜੈਂਸ ਦਾ ਵੀ ਇਸਤੇਮਾਲ ਕੀਤਾ ਗਿਆ।
ਅ, ਪੁਲਿਸ ਤਾਂ ਅ, ਬਿਲਕੁਲ ਕੰਮ ਕਰ ਹੀ ਰਹੀ ਹੈ, ਪਰ ਜਿਹੜੇ ਅ, ਪੈਟਰੋਲ ਪੰਪ ਜਿਹੜੇ ਮਾਲਕ ਨੇ, ਉਹਨਾਂ ਦੇ ਮੈਨੇਜਰਸ ਨੇ, ਉਹਨਾਂ ਨੂੰ ਵੀ ਥੋੜੀ ਮੁਸਤੈਦੀ ਰੱਖਣੀ ਚਾਹੀਦੀ ਹੈ ਕਿ ਅ, ਜੇ ਹੋ ਸਕੇ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ ਪਰਸਨਲ ਉੱਥੇ ਅ, ਮੌਜੂਦ ਰੱਖਣਾ ਚਾਹੀਦਾ।
ਡਿਪਟੀ ਸਾਹਿਬ ਡਿਪਟੀ ਸਾਹਿਬ ਡਿਪਟੀ ਸਾਹਿਬ ਡਿਪਟੀ ਸਾਹਿਬ ਪਿਛਲੇ ਦਿਨੇ ਤੁਸੀਂ ਅਹ, ਰੋਜ਼ ਮਤਲਬ ਵੀਡੀਓ ਜਾਂ ਫੋਟੋਜ਼ ਪੈਂਦੀਆਂ ਤੁਹਾਡੇ ਵਾਲੇ ਫੋਟੋ ਦੇ ਉੱਪਰ ਹੀ, ਖਾਸ ਕਰਕੇ ਅਹ, ਪੁਲਿਸ ਦੇ, ਕਿ ਅਸੀਂ ਫਲਾਣੇ ਜਗ੍ਹਾ ਚੈੱਕ ਕੀਤੀ, ਫਲਾਣੀ ਜਗ੍ਹਾ ਚੈੱਕ ਕੀਤੀ, ਖਾਸ ਕਰਕੇ ਇਹਨਾਂ ਦੀਆਂ ਪੰਪਾਂ ਦੀਆਂ ਹੀ ਪਾਈਆਂ ਜਾ ਰਹੀਆਂ।
ਅਜੀ ਜਿਹੜੀ ਇਹ ਗੱਡੀ ਹੈ ਸਲੈਰੀਓ,
ਜੇ ਤੁਸੀਂ ਸਿਕਿਉਰਿਟੀ ਚੈੱਕ ਕਰਕੇ ਆਉਂਦੇ ਹੋ, ਫਿਰ ਉੱਥੇ ਸਿਕਿਉਰਿਟੀ ਹੁੰਦੀ ਨਹੀਂ, ਕਿਉਂ?
ਸਿਕਿਉਰਿਟੀ ਨਹੀਂ, ਉਹਨਾਂ ਖਿਲਾਫ ਕੋਈ ਕਾਰਵਾਈ ਹੋਈ ਹੈ ਪਹਿਲਾਂ ਕੋਈ ਤੱਕ?
ਤੇ ਫਿਰ ਕੋਈ ਕਾਰਵਾਈ ਵੀ ਨਹੀਂ ਕੀਤੀ ਗਈ। ਇੱਕੋ ਪੰਪ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ, ਕੋਈ ਨਾ ਕੋਈ ਗੜਬੜ ਤਾਂ ਹੈਗੀ ਹੈ।
ਕੁਝ ਗੜਬੜ ਫਿਰ ਜੇ ਹੋਏਗੀ ਤਾਂ ਉਹ ਤਫਤੀਸ਼ ਵਿੱਚ ਹੀ ਸਾਹਮਣੇ ਆਏ ਕੀ ਗੜਬੜੀ।
ਡੀਐਸਪੀ ਸਾਹਿਬ, ਜਿਹੜੀ ਇਹ ਸਲੈਰੀਓ ਗੱਡੀ ਹੈ, ਚੋਰੀ ਦੀ ਹੈ ਜਾਂ ਕਿਹਦੀ?
ਹਾਂਜੀ, ਇਹ ਜੀ ਅੱਗੇ ਜਦੋਂ ਅਸੀਂ ਵੈਰੀਫਾਈ ਕਰਾਵਾਂਗੇ, ਉਹਦੇ ਵਿੱਚ ਆਰਟੀਏ ਤੋਂ ਵੈਰੀਫਾਈ ਕਰਾ ਕੇ ਅਸੀਂ ਪਤਾ ਲੱਗੇਗਾ ਕਿ ਕਿਹਦੇ ਨਾਂ ਤੇ। ਫਿਲਹਾਲ ਅਹ, ਇਹ ਜਿਹੜਾ ਮੋਹਿਤ ਹੈ, ਉਹਦੇ ਨਾਲ ਹੀ ਦੱਸੀ ਜਾ ਰਹੀ, ਕਿਉਂਕਿ ਟੈਕਸੀ ਡਰਾਈਵਰ ਦਾ ਵੀ ਕੰਮ ਕਰਦਾ ਹੈ।
ਕੋਈ ਤਲਵੰਡੀ ਦਾ ਵੱਡਾ ਕੋਈ ਟਾਰਗੇਟ ਤੇ ਸੀਗਾ ਇਹਨਾਂ ਦੇ
ਸਰ, ਇਹ ਅਸਲਾ ਕਿੱਥੋਂ?
ਹਾਂਜੀ, ਤਲਵੰਡੀ ਦੇ
ਇਨਵੈਸਟੀਗੇਸ਼ਨ ਕੋਈ ਸਾਹਮਣੇ ਆਇਆ ਇਸ ਤਰ੍ਹਾਂ ਦਾ? ਤਲਵੰਡੀ ਕਿਸੇ ਬੰਦੇ ਦੇ ਟਾਰਗੇਟ ਸੀਗਾ ਕੋਈ ਮਾਰਨਾ ਉਹਨਾਂ ਦੇ?
ਨਹੀਂ, ਫਿਲਹਾਲ ਇਹੋ ਜਿਹਾ ਕੁਝ ਨਹੀਂ ਹੈਗਾ। ਜੋ ਵੀ ਤਫਤੀਸ਼ ਹੈਗਾ, ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ।
ਇੱਕ ਜਿਹੜਾ ਪਲਾਟ ਪਲਾਟ ਦੇ ਵਿੱਚ ਜਿਹੜੇ ਤਿੰਨ ਸੌ ਪੰਦਰਾਂ ਫੁੱਟ ਜਿਹੜੇ ਕਾਰਤੂਸ ਸੁੱਟੇ ਗਏ, ਉਹ ਕੀ ਮਾਮਲਾ ਸੀ?
ਸਰ, ਇਹ ਪਤਾ ਚੱਲਿਆ।
ਕਿਉਂ ਸੁੱਟੇ ਇਹਨਾਂ ਨੇ ਖਾਲੀ ਪਲਾਟ ਤੇ ਜਿਹੜੀ ਗੱਲ ਹੋਈ?
ਕਿਹਦੇ ਵਿੱਚ?
ਕੱਲ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਜੀ, ਉਹਦੇ ਲਾਈਵ ਵੀਡੀਓਜ਼ ਹੈਗੀਆਂ, ਕਾਰਤੂਸ ਪਲਾਟ ਦੇ ਵਿੱਚ ਸੁੱਟੇ ਗਏ ਸੀ ਇਹਨਾਂ ਨੂੰ, ਉਹਦੇ ਵੀਡੀਓਜ਼ ਵੀ ਹੈਗੇ ਨੇ।
ਹੂੰ ਉਹਦੇ ਬਾਰੇ ਜੀ ਅਹ, ਦੇਖਾਂਗੇ ਕੀ ਕੱਲ ਇੰਚਾਰਜ ਸਾਹਿਬ ਉੱਥੇ ਮੌਜੂਦ ਸੀ, ਇਹ ਦੱਸਣਾ।
ਉਹ ਤਾਂ ਜਦੋਂ ਭੱਜਣ ਦੇ ਦੌਰਾਨ ਜਦੋਂ ਉੱਥੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਦੋਂ ਉਹਨਾਂ ਨੇ ਡਿੱਗ ਪਏ ਸੀ, ਉਹ ਕਵਰ ਕਰ ਰਹੇ ਸੀ।
ਇੱਕ ਗੋਲੂ ਬੱਚਾ ਦਾ ਵੀ ਨਾਮ ਆ ਰਿਹਾ ਇਸ ਕੇਸ ਦੇ ਵਿੱਚ, ਕੋਈ ਹੈ ਕੋਈ ਉਹਨਾਂ ਨਾਲ ਸੰਬੰਧ ਹੈ?
ਦੱਸੋ।
ਗੋਲੂ ਬੱਚਾ ਗੈਂਗ।
ਉਹ ਨਹੀਂ, ਉਹ ਇਹ ਨਹੀਂ ਹੈਗਾ ਸਰ, ਇਹ ਹੈ ਕੱਲ ਜੇਲ੍ਹ ਦੇ ਵਿੱਚ ਚੈਕਿੰਗ ਹੋਈ ਹੈ।
ਨਹੀਂ ਵੀ ਫਿਲਹਾਲ ਫਿਲਹਾਲ ਨਹੀਂ ਫਿਲਹਾਲ।